ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਲਗਭਗ। ਤੇ ਅੱਜ ਤੁਹਾਨੂੰ ਆ ਤਾਜੀ ਸੂਈ ਵੈੜ ਤੁਹਾਨੂੰ ਦਿਖਾਉਣੀ ਆ। ਦੋ ਹੀ, ਇੱਕ ਵਿਕ ਗਈ, ਹੁਣ ਇੱਕੋ ਰਹਿ ਗਈ ਆ। ਮਗਰ ਇਹਦੇ ਵੱਛੀ ਆ ਤੇ ਵੱਛੀ ਵੀ ਕਾਫੀ ਖੂਬਸੂਰਤ ਆ ਤੇ ਆਪ ਵੀ ਚਲੋ ਵੈੜ ਸੋਹਣੀ ਆ, ਜਰਸੀ ਕਰੋਸ 'ਚ ਆ, ਸੂਈ ਸਵਾਈ ਆ। ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਇੱਕ ਵੇਚਤੀ ਜੀ?
ਹਾਂਜੀ, ਇੱਕ ਵੇਚਤੀ ਹੈ, ਇੱਕੋ ਰਹਿ ਗਈ ਹੁਣ।
ਹੁਣ ਇੱਕੋ ਹੀ ਰਹਿ ਗਈ ਫਿਰ, ਹਨਾ? ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾ ਵੀਰ ਜੀ ਰੋਸ਼ਨਦੀਪ ਸਿੰਘ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਰਸੂਲਦੀ ਜੀ ਆਪਣਾ ਘਰ ਜੇ, ਗੋਲਡਨ ਗੇਟ ਤੋਂ ਨਾਲ ਹੀ ਆਪਣਾ 2 ਕਿਲੋਮੀਟਰ ਘਰ ਜੀ।
ਠੀਕ ਠੀਕ ਆ।
ਹਾਂਜੀ, ਸ਼ਹੀਦਾਂ ਸਾਹਿਬ ਵੀ ਲਾਗੇ ਜੀ ਆਪਣੇ।
ਗੋਲਡਨ ਗੇਟ ਵੀ ਲਾਗੇ ਹੀ ਆ ਤੇ ਸ਼ਹੀਦਾਂ ਸਾਹਿਬ ਵੀ ਲਾਗੇ ਤੇ ਦਰਬਾਰ ਸਾਹਿਬ ਵੀ ਲਾਗੇ ਹੀ, ਹਨਾ?
ਹਾਂਜੀ, ਦਰਬਾਰ ਸਾਹਿਬ ਵੀ ਲਾਗੇ।
ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ।
7717211839।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ HF ਚ ਜਰਸੀ ਕਰੋਸ ਆ ਜਾਂਦੀ ਹੈ।
ਤੇ ਆ ਜਰਸੀ ਕਰੋਸ 'ਚ ਆ ਵੈੜ, ਹਨਾ? ਕਿੰਨਵਾਂ ਸੂਆ ਸੂਈ ਆ ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਦੂਜੇ ਸੂਏ ਸੂਈ ਹਰ ਇਹਨੂੰ ਸੂਈ ਨੂੰ ਲਾ ਲਓ 10 ਕੁ ਦਿਨ ਹੋਏ ਜੇ, 10 ਕੁ ਦਿਨ ਹੋ ਹੀ ਗਏ ਬੱਚੇ ਨੂੰ।
ਹਾਂਜੀ, ਅੱਛਾ, 10 ਦਿਨ ਹੋ ਗਏ ਆ।
ਹਾਂਜੀ, ਬੋਲੇ ਚੋਂ ਨਿਕਲੀ ਜੇ ਹੁਣ।
ਤੇ ਕਿੰਨਾ ਦੁੱਧ ਕਰ ਗਈ ਤਿਆਰ?
ਇਹ 14 ਕਿਲੋ ਦੁੱਧ ਹੈਗਾ ਇਸ ਲਈ ਦੇ ਤਿਆਰ।
ਅੱਛਾ, 14 ਲੀਟਰ ਹੈਗਾ ਹੁਣ ਪੱਕਾ ਦੁੱਧ ਤਿਆਰ।
ਹਾਂਜੀ ਹਾਂਜੀ, 14 ਕਿਲੋ ਦੁੱਧ ਪੱਕਾ ਤਿਆਰ ਹੈਗਾ।
ਤੇ ਮਗਰ ਵੀ ਵੱਛੀ ਆ ਨਾ ਇਹਦੇ?
ਮਗਰ ਵੱਛੀ ਵੱਛੀ ਵੀ ਚੰਗੀ ਹੈ।
ਠੀਕ ਹੈ ਜੀ। ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤਾਂ। ਉਤਰਾ ਠੰਡੀ ਧੀਰੀ ਜੇ?
ਹਾਂਜੀ, ਐ ਠੰਡੀ ਜੇ, ਇਦਾਂ ਹੀ ਭਾਵੇਂ ਤਾਰਾ ਮਾਰ ਲਓ।
ਠੰਡੀ ਧੀਰੀ ਜੇ ਉਤਰਾ? ਹਾਂ, ਦੇਖ ਸਕਦੇ ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ। ਸਾਫ ਜਵਾਬ। ਆਹ ਦੇਖ ਸਕਦੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ। ਇੱਕ ਗਾਂ ਜਿਹੜੀ ਅੰਦਰ ਵੱਜੀ ਆ ਤੇ ਉਹਦੇ ਕਰਕੇ ਡਿੰਗੀ ਜਾਂਦੀ ਹੈ ਵੀ। ਤੋਰੋ ਹਾਂ ਵੀਰ ਜੀ ਇੱਕ ਵਾਰੀ ਫਿਰ ਇਹਨੂੰ।
ਤੋੜਦੀ
ਦੁੱਧ ਜਿਹੜਾ ਕਹਿੰਦੇ ਵੀ ਹੁਣ ਮੌਕੇ ਤੇ 14 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ। ਸੂਈ ਸਵਾਈ ਆ, ਦੋ ਟਾਈਮ ਇਹਦੀ ਚਵਾਈ ਹੋ ਜਾਣੀ ਆ। ਬਾਕੀ ਕੱਦ ਕਾਠ ਪੱਖੋਂ ਵੀ ਚੰਗੀ ਆ। ਇੱਕ ਵਾਰੀ ਸਿੱਧੀ ਲੈ ਜਾਓ ਉੱਧਰ ਨੂੰ। ਬਾਕੀ ਫਿਕਸ ਜੇ ਬਹਾਨੇ ਦੀ ਮਾਲਕ ਆ। ਤੇ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਆਹ ਜਿਹੜੀ ਮਗਰ ਇਹਦੇ ਵੱਛੀ ਆ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ ਉੱਤਰ। ਆਹ ਦੇਖ ਸਕਦੇ ਜੇ, ਨਾੜੂ ਜਿਹੜਾ ਨਾਲ ਹੀ ਆ ਤੇ ਮਗਰ ਵੱਛੀ ਵੀ ਸੋਹਣੀ ਆ ਉਤਰਾ।
ਤੇ ਇੱਕ ਵਾਰੀ ਤੁਹਾਨੂੰ ਦੂਸਰੇ ਪਾਸੇ ਤੁਹਾਨੂੰ ਥਣ ਇਹਦੇ ਦਿਖਾ ਦਈਏ। ਆ ਦੇਖ ਸਕਦੇ ਹਵਾਨੇ ਦੇ ਦੋਵਾਂ ਪਾਸੇ ਜਿਹੜੀਆਂ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ ਵਾ। ਚਿਹਰੇ ਤੋਂ ਵੀ ਦੇਖ ਸਕਦੇ।
ਬਾਕੀ ਠੰਡੀ ਸੀਲ ਵੀਰ ਜੀ।
ਬਾਕੀ ਮੇਨ ਵਾਧਾ ਇਹ ਆ ਵੀ ਹੈਗੀ ਠੰਡੀ ਧੀਰੀ ਆ ਤੇ ਜਰਸੀ ਕ੍ਰੋਸ 'ਚ ਗਰਮੀਆਂ 'ਚ ਚੋਣ ਵਾਲੀ ਆ ਜਿਹੜੀ, ਨਾ ਕੋਈ ਬਹੁਤੀ ਗਰਮੀ ਦੀ ਪਰਵਾਹ।
ਨਾਲੇ ਜਰਸੀ ਕਰੋਸ ਹੈ, ਗਰਮੀ ਗੁਰਮੀ ਘੱਟ ਹੀ ਮਨਾਉਂਦੀ ਜੇ। ਦੁੱਧ ਇਹਨੇ 14 15 16 ਲੀਟਰ ਗਰਮੀਆਂ 'ਚ ਕਰੀ ਜਾਣਾ ਏ।
ਠੀਕ ਆ। ਤੇ ਬਾਕੀ ਇਹ ਆ ਵੀ ਹੁਣ ਦੁਪਹਿਰ ਦਾ ਟਾਈਮ ਹੋ ਗਿਆ ਵਾ ਤੇ ਧੁੱਪੇ ਬੱਝੀ ਆ ਤੇ ਕੋਈ ਗੱਲ ਨਹੀਂ ਆ। ਉਸ ਤਰ੍ਹਾਂ ਚੰਗੀ ਸਾਂਭ ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ 16 17 ਕਿਲੋ ਦੇ ਦਊਗੀ ਵੱਛੀ ਚੰਗੀ ਸਾਂਭ ਤੇ।
ਤੇ ਕਿੰਨਾ ਰੱਖੀ ਇਹਦਾ ਮੁੱਲ ਫਿਰ?
ਵੀਰ ਜੀ, ਮੁੱਲ ਜੋ ਮਰਜ਼ੀ ਕਰੀਏ, 60 65 ਕੁਝ ਨਹੀਂ ਜੇ ਕਰਨਾ ਆਪਾਂ।
ਅੱਛਾ।
50,000 ਵੀ ਨਹੀਂ ਜੇ ਕਰਨਾ, 47,000 ਦੀ ਹਾਂ ਨਾ ਦੇ ਦੇਣੀ ਆਪਾਂ।
ਅੱਛਾ, 47,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ।
ਬਾਕੀ ਚਲੋ ਮੌਕੇ ਤੇ
ਮੌਕੇ ਤੇ ਚਲੋ ਆਪਾਂ ਜਿਹੜਾ ਵੀਰ ਕੋਈ ਫੋਨ ਕਰੂਗਾ ਛੋਟ ਹੀ ਕਰਾਂਗੇ, ਹੁਣ ਖੁੱਲੀ ਛੋਟ ਕਰ ਦਾਂਗੇ ਖੁਸ਼ੀ ਨਾਲ ਜਿੰਨੀ ਵੀ।
ਅੱਛਾ, ਚਲੋ ਕੋਈ ਫੋਨ ਲਾਊਗਾ ਤੇ ਸੌਦਾ ਮੌਕੇ ਤੇ ਹੋ ਜਾਊਗਾ ਹਨਾ।
ਆ ਫੋਨ ਲਾਊਗਾ ਹਾਂਜੀ।
ਠੀਕ ਹੈ, ਤੇ ਹੋਰ ਕੁਝ ਕਹਿਣਾ ਵੀਰ ਜੀ ਫਿਰ?
ਨਹੀਂ ਵੀਰ ਜੀ, ਹੁਣ ਬਾਕੀ ਆਪਣੀ ਤਸੱਲੀ ਕਰਕੇ ਖੜੇ, ਬਾਅਦੋਂ ਘਰ ਜਾ ਕੇ ਲਾਂਭਾ ਨਾ ਮੇਰਾ ਵੀਰ ਕੋਈ ਦੇਵੇ, ਆਪਣੇ ਕਿੱਲੇ ਤੋਂ ਦੋ ਟਾਈਮ ਚੋਵੇ, ਤਿੰਨ ਟਾਈਮ, ਚਾਰ ਟਾਈਮ ਚੋਵੇ।
ਤੇ ਬਾਕੀ ਇਹ ਆ ਵੀ ਇੱਥੋਂ ਵੇਖ ਕੇ ਤਸੱਲੀ ਕਰਕੇ ਲੈ ਜੇ ਹਨਾ ਜੋ ਵੀ ਹੈ।
ਹਾਂਜੀ ਹਾਂ, ਜੇ ਗਾਰੰਟੀ ਨਾ ਕਿਸੇ ਨੇ ਬਾਈ ਚਾਂਸ ਖੜਨੀ ਆਏ, ਪਰ 13 ਕਿਲੋ ਠੰਡੇ ਦੁੱਧ ਦੀ ਗਾਰੰਟੀ ਦੇ ਦਾਂ।
ਠੀਕ ਆ ਜੀ। ਤੇ ਬਾਕੀ ਕਹਿੰਦੇ ਵੀ ਇੱਥੋਂ ਹੀ ਆਪਣਾ ਦੋ ਦੋ ਟਾਈਮ।
ਬਾਕੀ ਸਾਂਭ ਦੀ ਗੱਲ ਤੁਹਾਨੂੰ ਪਤਾ ਹੁਣ ਗਰਮੀ ਗੁਰਮੀ ਹੈਗੀ, ਬਾਕੀ ਇੰਨੇ ਨਹੀਂ ਦੁੱਧ ਦੇਣਾ, ਕਿੰਨੇ ਦੇਣਾ ਬਰੀਡ 'ਚ ਵੱਛੀ।
ਹਾਂਜੀ ਹਾਂਜੀ।